ਇਹ ਕਰੀ ਜਾਂਦੇ ਜੀ।
ਇਹ ਮੈਂ ਕਿਹਾ ਇਹਦੇ ਵਿੱਚ ਕੱਪੜੇ ਉਹਨਾਂ ਚ ਹੋਰ ਰਜਾਈ ਸੀ ਨਾ ਵਿੱਚ ਤੁਹਾਡੇ ਵਾਲੀ, ਉਹ ਕੱਢ ਲਿਆ।
ਕੰਬਲ ਕੱਢ ਲਿਆ। ਅੱਛਾ, ਹਾਂ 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 ਹਾਂ, ਉਹਨੇ ਚਿਰ ਤਾਂ ਤੇਰਾ ਇਰਾਦਾ ਨਾ ਚਲ ਕੱਪੜੇ ਰੱਖ ਲੈਣੇ ਕਹਿੰਦੇ।
ਆਹੋ, ਇਧਰਲੇ ਪਾਸੇ ਪਾੜ ਨਾ ਜਾਏ।
ਨਾ ਨਾ, ਇੱਧਰ ਨਾ ਰੱਖੀ ਮੰਮੀ, ਫਿਰ ਬੰਦ ਨਹੀਂ ਹੋਣਾ ਇਹਨੇ।
ਚਾਹ ਪੀਣੀ?
ਬੜੇ ਕਿੰਨੇ ਕੁ ਰੱਖਣੇ?
ਆਹ ਵੇਖ, ਇਹਦੇ ਅੱਗੇ ਕੋਈ ਚੀਜ਼ ਰੱਖ ਲਾ ਨਾ।
ਇਹ ਤੈਨੂੰ ਅਸਲ 'ਚ ਮੂੰਹ ਹੀ ਪਰਲੀ ਸਾਈਡ ਕਰਨਾ ਚਾਹੀਦਾ।
ਇਹ ਪਾੜ ਜਾਣਾ,
ਇਹ ਮੂੰਹ ਤੈਨੂੰ ਐ ਨੂੰ ਕਰਨਾ ਚਾਹੀਦਾ ਸੀ, ਇੱਥੇ ਜਿਹੜਾ ਸੈਂਟਰ 'ਚ ਆ ਜਾਂਦਾ ਇਹਦਾ ਮੂੰਹ ਨਾ, ਇਹਦਾ ਮੂੰਹ ਐ ਨੂੰ ਕਰ ਜਿਹੜਾ ਸੈਂਟਰ 'ਚ ਆ ਜਾਵੇ ਕਿ ਨਹੀਂ?
ਆ ਪਾੜ ਜਾਣਾ ਲਿਫਾਫਾ। ਹੂੰ।
ਹਾਂ,
ਆ ਖੱਟੀ ਵੀ ਮੈਂ ਇੱਥੇ ਰੱਖਤੀ ਆ।
ਚਲੋ ਸਹੀ
ਖੱਟੀ ਬਾਹਰ ਰਹਿਣ ਦੇਣੀ ਸੀ। ਖੱਟੀ ਨਾ ਸਿਆਲ ਚ ਪਾਈ ਨਾ ਗਰਮੀ ਚ, ਰੱਖ ਹੀ ਛੱਡਣੀ ਬਸ।
ਆ। ਰੱਖਣੀ ਐ, ਇਹ ਨਹੀਂ ਪਾਉਣੀ ਵੀ।
ਐਵੇਂ ਚੁੱਪ ਕਰ।
ਇਹ ਨਹੀਂ ਪਾਉਣੀ, ਜਦੋਂ ਦੇਣ ਲੈਣ ਵਾਲੇ ਕੰਮ ਆ ਜਾਂਦੀਆਂ ਚੀਜ਼ਾਂ, ਜਿਹੜਾ ਆਪੇ ਕੁਛ ਨਾ ਪਾਓ ਕਿ ਨਹੀਂ?
ਆਹੋ,
ਮੈਂ ਨਹੀਂ ਘੁਮਾਉਂਦੀ ਉਹਨਾਂ ਦੇ ਬੂਥੇ।
ਨਹੀਂ ਘੁੰਮਣੇ ਨਾ, ਉਹ ਉਹ ਵਾਇਆ ਘੱਟ ਆ।
ਤੂੰ ਘੱਟ ਵਾਇਆ ਬੜਾ ਵਾ।
ਉਹ ਨਹੀਂ ਯਾਰ, ਬੜਾ ਕਿੱਥੇ ਆ? ਐਵੇਂ ਡੈਡੀ ਨਾ ਬ- ਬੁੜੀਆਂ ਦੇ ਕੰਮਾਂ ਦੇ ਵਿੱਚ ਨਾ ਬਸ।
ਤੇ ਫਿਰ ਮੈਂ ਪਾਣੀ ਪੀਣਾ।
ਠੀਕ ਹੁਣ ਹੁਣ
ਠੀਕ ਆ ਭਰਾ, ਜੋ ਕਰੀ ਜਾਣ ਤੇ ਠੀਕ ਆ ਬਸ।
ਇਹ ਵਿਚਕਾਰ ਵਿਚਕਾਰ ਕੁੰਡੇ ਕਰਤੇ ਹੁਣ।
ਸਹੀ ਹੈ, ਸਹੀ ਸਹੀ ਹੈ, ਸਹੀ ਹੈ।
ਮੈਂ ਡਰਦਾ ਮੰਨ ਗਿਆ, ਮੈਂ ਕਿਹਾ ਪਾਣੀ ਪੀਣਾ ਇਹ ਨਾ ਸਾਹ ਰੁਕ ਜੇ ਕਦੇ।
ਡਰਦਾ ਮੰਨ ਗਿਆ ਡੈਡੀ। ਆ ਕੀ ਲੈਂਦਾ ਡੈਡੀ ਜੀ? ਮਟਰ ਲੈ ਵੀ, ਆਪਣੇ ਮਟਰ ਵੀ ਆ ਗਏ ਆ, ਪਰ ਵੇਖੀ ਥੋੜੇ ਜਿਹੇ ਨਿਕਲਦੇ, ਬਹੁਤੇ ਖਾਲੀ ਨਿਕਲੇ ਗੁਰੂਆ।
ਇਹ ਖਾਲੀ ਨਹੀਂ ਐਵੇਂ ਭਾਰੀ
ਓਏ ਮਿੱਟੀ ਹੈ ਨਹੀਂ ਕਹੇ ਜੋਗੇ ਨੇ ਮਟਰ ਮਟਰ
ਐਵੇਂ ਪਾਉਣਾ
ਜਦ ਨਹੀਂ ਸਹੀ।
ਉਦੋਂ ਦੇ ਮੁੰਡੇ ਗਏ ਆਪਾਂ।
ਆਪਣੇ।
ਮੰਮੀ ਨੇ ਮੈਂ ਦੋ ਚਾਰ ਵਾਰੀ ਹੋਰ ਕੱਢੇ, ਲਫਾਫਾ ਜਿਹਾ ਪਾੜ ਬਹਿਣਾ ਵੇਖੀ।
ਕੱਢਣੇ ਨਹੀਂ ਹੁਣ ਇਹ।
ਹਾਂ, ਹੁਣ ਇਹ ਦੇ ਦੇਣੇ ਕਿਸੇ ਨੂੰ ਇਦਾਂ ਹੀ?
ਨਹੀਂ, ਜੋ ਅਗਲੇ ਸਿਆਲ ਨੂੰ ਕੱਢਣੇ।
ਅੱਛਾ।
ਕੋਈ ਕੱਢਣੇ ਨਹੀਂ ਹੋ ਗਏ ਨੇ।
ਹਾਂ, ਕੀ ਹੈ ਡੈਡੀ?
ਇਹਦਾ ਤਾਂ ਕਰ ਦੇਣਾ, ਨਹੀਂ ਗੱਲ ਕਰ ਦੇਣਾ, ਕਹਿੰਦੀ ਕੱਢਣੇ ਨਹੀਂ।
ਇਹ ਚੱਜ ਦੀ ਗੱਲ ਕੀਤੀ।
ਓਏ, ਉਹ ਪਹਿਲਾਂ ਇੰਨਾ ਹੀ ਕਿਹਾ ਤਾਂ।
ਇਹਨੇ ਇੰਨਾ ਕਿਹਾ, ਇਹਨੇ ਕਹਿੰਦੀ ਜਿਹੜੀ ਖੰਡ ਪਾਠ ਖਾ ਲੈਣਾ ਅਗਲਾ,
ਜੋ
ਉਹਦੇ ਤਾਂ ਚੁਗਣੇ ਪੈਣੇ।
ਉਹ ਕੋਈ ਨਹੀਂ ਹਾਲ ਮੰਮੀ ਨਹੀਂ ਮੰਮੀ
ਨਹੀਂ ਕਹਿਣ, ਸੱਚੀ ਕਹਿਣ ਇਹ ਤਾਂ ਫੁੱਲ ਚੁਗਣੇ ਪੈਣੇ।
ਜਾ
ਕਹਿੰਦਾ ਸਿਆਲ ਪਾਈ ਨਾ ਗਰਮੀ ਪਈ, ਕਹਿੰਦੀ ਇਹ ਰੱਖ ਦੇਣੇ।
ਨਹੀਂ, ਸਹੀ ਗੱਲ ਆ, ਗਰਮੀ ਵਾਲੀ ਇਹਨੂੰ ਸਗੋਂ ਬਾਹਰ ਕੱਢ ਕੇ ਰੱਖ ਲਈ।
ਇਹਦੀ ਅਗਰਬੱਤੀ ਕਰਕੇ ਰੱਖਿਆ ਕਰੋ।
ਨਹੀਂ ਆ ਇਹ ਕੁੜਤੇ ਪਜਾਮੇ ਦੇ ਉੱਤੋਂ ਦੀ ਪਾਉਣ ਵਾਸਤੇ ਆ। ਸਹੀ ਗੱਲ ਯਾਰ ਜੀ, ਇੱਕ ਅੱਧੀ ਵਾਰੀ ਪਾਈ ਮੈਂ, ਇੱਕ ਵਾਰੀ ਕਿ ਦੋ ਵਾਰੀ ਹਨਾ, ਇੰਨੀ ਕੁ ਰੁਪਏ ਦੋ ਕੁ ਵਾਰੀ ਪਾਈ ਸੱਚ।
ਹੂੰ।
ਹੂੰ।
ਇਹ ਪਾਉਣ ਨਹੀਂ ਦਿੰਦੀ।
ਹਾਂ, ਇਹ ਵੀ ਸੰਦੀਪ ਵਾਂਗੂ ਤਹਿ ਲਾ ਲਾ ਰੱਖੀ ਜਾਂਦੀ ਨਵੇਂ ਕੱਪੜੇ।
ਉਹਦਾ ਪੋਸੋ ਆ ਗਿਆ।
ਉਹ ਤਾਂ ਭੁੱਖ ਆ ਗਿਆ ਹੁਣ।
ਆ ਵੀ ਰੱਖਤੀ ਹੁਣ, ਇੰਨੀ ਬਹੁਤ ਗਰਮੀ ਹੈ, ਕਿਹੜੀ ਹੁਣ ਪਾਉਣੀ।
ਉਹਨੇ ਪਤਾ ਕੀ ਕਰਨਾ ਹੁੰਦਾ ਸੰਦੀਪ ਨੇ, ਘਸੇ ਜਿਹੜੇ ਨੇ, ਮੰਮੀ ਇਹਨੂੰ ਰੰਗ ਕਰਾ ਲਈਏ ਕਰੀ ਫੇਰ ਪੈ ਜਾਣਾ ਅਜੇ। ਨਵੇਂ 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 ਤਾਂ ਕੱਲ ਰੰਗ ਕਰਾ ਕੇ ਲਈ, ਉਹ ਸਤਿਆਨਾਸ਼ ਹੋ ਗਿਆ ਸੂਟ ਦਾ, ਪਤਾ ਲੱਗਾ ਕਿ ਨਹੀਂ ਡੈਡੀ?
ਕੱਲ ਨੂੰ ਕਰਵਾ ਕੇ ਲਿਆ।
ਲੱਗਾ ਮਾੜਾ ਜਿਹਾ।
ਉਹ ਰੰਗ ਲੱਥ ਗਿਆ। ਕਹਿੰਦੀ ਆ ਸਟਿੱਕਰ ਲਾ ਦੀ ਆ ਥਿੰਨਰ ਲਾ ਕੇ। ਉਹ ਮੈਂ ਮੈਂ ਸਟਿੱਕਰ ਲਾਉਣ ਡਿਆ, ਉਹ ਰੰਗ ਰੁੰਗ ਲੈ ਗਿਆ ਹੋਇਆ, ਇੰਨਾ ਵੱਡਾ ਧੱਬਾ ਜਿਹਾ ਬਣ ਗਿਆ ਉੱਥੇ।
ਮੈਂ ਸੌ ਪੁਰਾਣਾ ਲਾ ਦਿੰਦਾ ਤੇ ਉਹ
ਆਹ ਥਿੰਦਰ ਸਹੀ ਗੱਲ ਹੀ ਤਾਜ਼ਾ ਉਹਨੇ ਬਖਸ਼ਣਾ, ਸਹੀ ਗੱਲ ਹੀ। ਥਿੰਦਰ ਤੇ ਇੰਨੀ ਨਾਲੇ ਲਾਇਆ ਵੀ ਕਿਹੜਾ ਜਿਹੜਾ ਵਧੀਆ ਵਾਲਾ ਵਾ, ਜਿਹੜਾ ਪਾਲਸ਼ ਜੀ ਦੀ ਮਾਰਦਾ ਹੁੰਦੇ ਡੈਡੀ ਜੀ ਤੁਸੀਂ ਰਲਾ ਕੇ ਕੀ ਕਰ ਦਿੰਦੇ ਸੀ ਉਹ ਹੈਗਾ।
ਹੂੰ
ਇੱਕ ਤੇ ਉਹ ਹੁੰਦਾ ਨਾ ਨੌ ਨੌ ਤੇ ਲਾਉਣ ਵਾਲਾ ਜਿਹੜਾ ਹੁੰਦਾ, ਉਹ ਤੇ ਚੱਲ ਫਿਰ ਵੀ ਡੁਪਲੀਕੇਟ ਹੁੰਦਾ ਥੋੜਾ ਵਾਲਾ, ਉਹ ਤੇ ਓਰੀਜਨਲ ਹੈਗਾ, ਉਹਨੇ ਮਿੰਟ ਨਹੀਂ ਮਾਰਿਆ।
ਕਰਦੇ ਨੇ ਨਹੀਂ ਲੱਗਦਾ
ਉਹ ਕਰਦੇ ਭਰਾਵਾ ਗਾਂ ਗੱਦਾ
ਆਹ ਕਿਤੇ ਲੱਕੜ ਘੋਣ ਦੀ ਭਰੀ ਲਾਈ।
ਹਾਂ ਘੂਣ ਦੀ ਭਰੀ, ਸਹੀ ਗੱਲ ਹੈ। ਤੇਰੇ ਦਾਜ ਦੀ ਲਾਈ ਆ।
ਇਹ ਇਹ ਦਾਜ ਪਤਾ ਨਹੀਂ
ਇਹਨੇ ਜਵਾਨ ਨਹੀਂ ਦੇਣਾ ਸਹੁਰਿਆਂ ਦੀ ਲੱਕੜ।
ਹਾਂ
ਇਹਨੇ ਦਾਜ ਸਾਂਭ ਕਰਕੇ
ਦਾਜ ਦੀ ਵਧੀਆ ਕਾਲੀ ਟਾਲੀ ਦੀ ਸੀ ਦੱਸ ਕੰਨੀ ਡੈਡੀ ਜੀ।
ਲਾਈ ਤਾਂ ਵੀ ਕਾਲੀ ਕਾਲੀ ਕਰਕੇ ਮੈਂ ਕਿਹਾ ਮਾਸਾ ਘੁਣ ਨਾ ਖਾਧੀ, ਪਰ ਇਹ- ਇਹਨੇ ਹੰਨਾ ਜ਼ਿਆਦਾ ਜਦੋਂ ਤੇ ਮਾੜੀ ਜੀ ਘੁਣ ਨਾ ਖਾਧੀ ਬਾਬੂ ਲਿਆ ਬਣਾ ਚਾਹ ਬਣਾ ਦੇ ਇਸ ਖੁਸ਼ੀ।
ਹਾਂ ਸਹੀ ਗੱਲ, ਸਹੀ ਗੱਲ,
ਹਰ ਇੱਕ ਨੂੰ ਆਪਣੇ ਸਹੁਰਿਆਂ ਦੀ ਚੀਜ਼ ਬੜੀ ਪਿਆਰੀ ਹੁੰਦੀ ਹੈ ਨਾ।
ਸਹੀ ਗੱਲ ਈ।
ਫਿਰ ਅਸੀਂ ਵੀ ਕਰ ਦਿੰਨੇ ਵੱਧ ਹੋ ਜਾਣਗੇ।
ਕਰ ਦੋ ਕਰ ਦੋ ਕਰ ਕਰ ਦੋ ਕਰ ਦੋ ਕਰ ਦੋ ਸਾਰੇ ਜਣੇ ਕਰ ਦੋ। ਉਹ ਕਹਿੰਦਾ ਮੈਂ ਤੁਹਾਨੂੰ ਦੱਸਣ ਡਿਆ ਪਹਿਲਾਂ, ਚਲੋ ਨਹੀਂ ਮੈਂ ਦੱਸਣ ਡਿਆ।
ਦੱਸਣ ਆਪਣੇ ਬਾਰੇ ਦੱਸਣ ਵਾਰੀ ਮਾਰੀ।
ਆਪਣੇ ਤਿੰਨ ਲੱਖ ਤਿੰਨ ਲੱਖ ਸਬਸਕ੍ਰਾਈਬ ਹੋ ਗਏ। ਗਿੱਧਾ ਪਾ ਦੋ, ਗਿੱਧਾ ਪਾ ਦੋ, ਛੇਤੀ ਪਾ ਦੋ ਗਿੱਧਾ। ਆ ਬੱਲੇ, ਵੈਰੀ ਗੁੱਡ। ਹੁੰਦੀ ਇੱਕ ਮਿੰਟ, ਉਹ ਗਿੱਧਾ ਪਾਤਾ ਪੁੱਤ ਨੇ।
ਓ ਕਾਕੇ ਨੇ ਗਿੱਧਾ ਪਾਤਾ, ਗਿੱਧਾ ਪਾਤਾ।
ਹਾਂ ਇਹਦਾ ਕਰਕੇ ਲੱਡੂ ਕਰਕੇ ਡੱਡਾ ਸੁੱਤਾ ਸੀ ਉਦੋਂ, ਹੁਣੇ ਉੱਠਿਆ ਭਲਵਾਨ। ਖਾ ਲਓ ਜੀਜੀ। ਲੈ ਵੀ ਚੱਲੇ ਆ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਆਪਣੇ ਤਿੰਨ ਲੱਖ ਸਬਸਕ੍ਰਾਈਬ ਹੋ ਗਏ ਨੇ, ਧੰਨਵਾਦ ਤੁਹਾਡਾ ਸਾਰੇ ਜਾਣਿਆਂ ਦਾ। ਤੇ ਹੁਣ ਸੰਦੀਪ ਦੇ ਸੂਟ ਦਾ ਮਸਲਾ ਹੱਲ ਕਰੀਏ, ਉਹ ਥੋੜ੍ਹਾ ਜਿਹਾ ਵਿਗੜਿਆ ਤੇ ਉਧਰੋਂ ਮੰਮੀ ਹੁਣਾਂ ਦੀ ਦਵਾਈ ਲੈਣ ਵਾਸਤੇ ਜਾਣਾ ਹੈ ਤੇ ਉਹ ਲੈ ਆਈ।
ਵਿਗੜਿਆ ਕਾਹਦੇ ਨਾਲ ਸੀ?
ਉਹ ਵਿਗੜਿਆ ਥਿਨਰ ਲਾਤਾ ਆ ਕੇ, ਹੋਰ ਕੀ ਮੈਂ ਦੱਸਿਆ ਵਲੌਗ ਦੇ ਵਿੱਚ। ਹਾਂ ਹਾਂ ਉਹਨੂੰ ਨੀਂਦ ਨਹੀਂ ਆਉਣ ਡਈ, ਜਾਂ ਫਿਰ ਜੇ ਸੂਟ ਨਾ ਸਹੀ ਹੈ ਤੇ ਡਾਕਟਰ ਨੂੰ ਕਹਿਣਾ ਕੋਈ ਨੀਂਦ ਦੀ ਦਵਾਈ ਦਿਓ, ਇਹਨੂੰ ਨੀਂਦ ਨਹੀਂ ਆਉਂਦੀ ਸੰਦੀਪ ਨੂੰ। ਡੈਡੀ ਵੀ ਚੱਲੇ ਜੀ, ਰਾਤ ਫਿਕਰ ਕਰਦੀ ਰਹੀ।
ਰਾਤ ਵੀ ਫਿਕਰ ਕਰਦੀ ਰਹੀ। ਹਾਏ ਹਾਏ।
ਹਾਂ ਦਵਾਈ ਤੇ ਲੈ ਆਏ ਆ, ਸੰਦੀਪ ਦੇ ਸੂਟ ਦਾ ਮਸਲਾ ਹੱਲ ਕਰਾਉਣ ਵਾਸਤੇ ਆਏ ਆ। ਤੇ ਜਿਹੜਾ ਚੁੰਨੀਆਂ ਰੰਗ ਦਾ ਵੀਰ ਉਹ ਰੋਟੀ ਖਾਣ ਵਾਸਤੇ ਗਿਆ, ਕਹਿੰਦਾ ਪੰਦਰਾਂ ਕੁ ਮਿੰਟ ਲੱਗ ਜਾਣੇ ਆ, ਤੇ ਬੈਠੇ ਹੁਣ ਚੁੱਪ ਕਰਕੇ ਕੀ ਕਰਨਾ ਫਿਰ। ਚਲੋ ਜੀ। ਹਾਂਜੀ ਚਾ ਆ ਨਹੀਂ ਹੋਇਆ, ਉਹ ਕਹਿੰਦਾ ਇਹਨੂੰ ਨਹੀਂ ਹੋਣਾ ਰੰਗ ਰੁੰਗ।
ਕਿਆ ਕਰਦੇ? ਉਹ ਆਂਦਾ ਫੇਰ ਢਾਈ ਸੌ ਰੁਪਈਆ ਲੱਗਣਾ ਜੇ ਤੁਹਾਡੀ ਮਰਜ਼ੀ ਕਰਾਉਣਾ ਲਓ।
ਤੇ ਫਿਰ ਮੈਂ ਹਾਂ ਕਹਿੰਦਾ ਢਾਈ ਸੌ ਰੁਪਏ ਲੈ, ਮੈਂ ਕਿਹਾ ਰਹਿਣ ਦੇ ਭਰਾ ਤੂੰ ਠੀਕ ਹੈ। ਸਟਿੱਕਰ ਜਾਨੇ ਕਿਹਾ ਵਾ ਲਾ ਲਓ, ਵੇਖ ਲਾ ਭਾਵੇਂ ਖੋਲ ਕੇ ਵੇਖ ਲਾ ਭਾਵੇਂ।
ਹੋ ਗਿਆ ਵਾ।
ਨਹੀਂ ਹੋਇਆ ਰੰਗ ਨਹੀਂ ਹੋਇਆ ਵੀ, ਉਹ ਕਹਿੰਦਾ ਸਟਿੱਕਰ ਲਾ ਲਓ ਇੱਕ, ਉਹ ਠੀਕ ਆ।
ਛਾਪਾ ਤੇ ਨੀ ਲਵਾ ਲਿਆ ਏ?
ਹੈ ਨਹੀਂ ਉਹਨੇ ਸਟਿੱਕਰ ਦਿੱਤਾ, ਕਹਿੰਦਾ ਉਹ ਲਾ ਲਓ।
ਛਾਪਾ
ਆ ਇੰਨੇ ਮੇਰੇ ਪੁੱਤ ਕਿੱਦਾਂ ਝਾਕ ਕਰਨ ਡੇ ਨੀ ਮੇਰਾ ਰਾਜਾ।
ਨਹੀਂ, ਉਹ ਵਿੱਚ ਵਿੱਚ ਨਾ ਟਿਮਕਣੇ ਜਿਹੇ ਰੰਗ ਜਿਹੇ ਤੇ ਹੋਰ ਲਾਤੇ ਆ, ਜਿਹੜੇ ਵੱਖਰੇ ਵੱਖਰੇ ਲਾਤੇ ਆ।
ਵੱਖਰੇ ਵੱਖਰੇ ਜੇ ਹੂੰ ਲਾਏ ਹੈਗੇ, ਬਾਕੀ ਵੇਖ ਲੈ ਜੇ ਠੀਕ ਹੈ, ਨਹੀਂ ਤੇ ਫਿਰ ਲਾ ਦੀ ਮੈਂ, ਹੋਰ ਕੀ ਫਿਰ।
ਫੇਰ ਸਾਰਾ ਹੀ।
ਉਹਨੇ ਲਾ ਕੇ ਨਾ ਉਹ ਤੇ ਫਿਰ ਉਹਨੇ ਮੁੜ ਕੇ ਪਾਣੀ ਚ ਡੁਬੋਦਾ, ਟਿਮਕਣੇ ਜੇ ਲਾਏ ਉਹਨੇ।
ਐਨ ਖੁਸ਼ ਹੋ ਗਏ ਬਾਊ। ਠੀਕ ਆ, ਪੰਜਾਹ ਰੁਪਏ ਲਏ ਉਹਨੇ ਵਿਚਾਰੇ ਨੇ, ਪੰਜਾਹ ਰੁਪਏ ਉਹਨੇ ਪੰਜਾਹ ਹੀ ਕਿਹਾ ਹੈ।
ਹੂੰ। ਪੰਜਾਹ ਤੇਲ ਚ ਪਾਇਆ ਵਾ?
ਨਹੀਂ, ਪਹਿਲਾਂ ਉਹਨੇ ਤੇਲ ਨਾਲ ਲਾਉਣਾ ਨਹੀਂ ਆਪੇ ਤੇ ਕਿਹਾ ਨਹੀਂ ਵੀ ਉਹ ਉਹਨੂੰ ਕਹੀ ਵੀ ਲੈ- ਪਹਿਲਾਂ ਲਾ ਦੇ ਉਹਨੂੰ। ਮਿੱਟੀ ਦੇ ਤੇਲ ਨਾਲ ਲਾਇਆ ਉਹਨੇ ਸਟਿੱਕਰ ਜਿਹਾ, ਫੇਰ ਉਹਨੇ ਬਾਅਦ ਵਿੱਚ ਰੰਗ ਕੀਤਾ।
ਮਿੱਟੀ ਦੇ ਤੇਲ। ਹੂੰ ਹੂੰ ਹੂੰ। ਤਾਰੇ ਲੱਥ ਗਏ ਸਾਰੇ ਹੁਣ, ਵਧੀਆ ਹੋਇਆ।
ਨਾ ਹੈ, ਸਾਰੇ ਲੱਥ ਗਏ, ਪਤਾ ਨਹੀਂ ਮੈਨੂੰ।
ਪੁੱਠੀ ਤੇ ਨਹੀਂ ਆ? ਇਹ ਪੁੱਠਾ ਵਾ। ਪੁੱਠੀ ਆ।
ਆ ਪੁੱਠਾ ਆ ਸਿੱਧਾ।
ਹਾਂ, ਮੈਨੂੰ ਲੱਗਾ ਸਤਾਰੇ, ਮੈਂ ਸਤਾਰੇ ਲੱਥ ਕੇ ਚੰਗਾ ਸਗੋਂ ਸਾਫ਼ ਹੋ।
ਹੂੰ, ਨਾ ਨਾ, ਆਪ ਹੀ ਲਾ ਲਈਆਂ, ਨਹੀਂ ਤੇ ਹੱਥ ਨਾਲ ਹੀ।
ਆਹੋ, ਤੇ
ਉੱਪਰ ਉਹ ਚਿੱਟੇ ਚਿੱਟੇ ਜਿਹੇ ਜਿਹੜੇ ਨਾ ਉੱਤੋਂ।
ਆ ਆਹੋ, ਤੂੰ ਛਿਲਕਾ ਜਿਹਾ ਤਾਂ ਰਹਿ ਜਾਂਦਾ ਹਨਾ।
ਇਹ ਦੁੱਧ ਵੀ ਨਹੀਂ ਪਾਉਣ ਦੇਣ ਦੀ ਬੋਤਲ 'ਚ ਤੇ ਮੈਂ
ਡੈਡੀ ਤੇ।
ਪਲਾਟ ਚ ਆਇਆ ਹੈਗਾ ਦਸ ਮਿੰਟ ਤੇ ਮੂੰਗਰੇ ਵੇਖ ਲਓ। ਅੱਜ ਫਿਰ ਆ ਪੁਦੀਨਾ ਵੀ ਤੋੜਿਆ ਵਾ ਤੇ ਮੂੰਗਰੇ ਦੋ ਲਿਫਾਫੇ ਆ, ਮੇਰੇ ਸਾਹ ਡੇਢ ਕਿਲੋ ਹੋਣੇ ਆ, ਕਿਲੋ ਇਹਦੇ ਚ ਹੋਣੇ ਤੇ ਅੱਧਾ ਕਿਲੋ ਇਹਦੇ ਵਿੱਚ। ਤੇ ਆਹ ਡੈਡੀ ਨੇ ਪਿਆਜ਼ ਲਏ ਸੀਗੇ ਮੁੱਲ, ਤੇ ਇਹ ਹੁਣ ਡੈਡੀ ਕਹਿੰਦੇ ਘਰੇ ਲੈ ਚੱਲ। ਡੈਡੀ ਤੇ ਆਪ ਆਰੇ ਪਾਰੇ ਲੱਗੇ ਅਜੇ ਵੀ ਸਾਫ ਸਫਾਈ ਕਰਨ ਦੇ। ਘਾਹ ਘੂ ਜਿਹੜਾ ਉੱਗਦਾ ਨਾ, ਉਹ ਫਿਰ ਡੇਲੀ ਪੁੱਟਦੇ ਰਹਿੰਦੇ ਆ।
ਹਰਗੁਣ ਨੂੰ ਕਿਸੇ ਨੇ ਨਹੀਂ ਖੜਿਆ ਨਾਲ, ਸਾਰੇ ਚਲ ਗਏ। ਹਰਗੁਣ, ਹਰਗੁਣ, ਤੈਨੂੰ ਨਹੀਂ ਕਿਸੇ ਨੇ ਖੜਿਆ? ਗੁੱਸਾ ਕਰਦੇ, ਗੁੱਸਾ ਕਰਦੇ ਸਾਰਿਆਂ ਨੂੰ। ਜਦੋਂ ਆਣਗੇ ਨਾ ਗੁੱਸਾ ਕਰੀ, ਠੀਕ ਹੈ? ਮੰਮੀ ਤੇ ਇਹ ਵੀ ਚਲੇ ਗਏ ਆ ਤੇ ਪਾਪਾ ਵੀ ਚਲੇ ਗਏ, ਤੇ ਇਹ ਹੁਣ ਗੁੱਸਾ ਕਰਨ ਦੀ ਕਿ ਮੈਨੂੰ ਨਹੀਂ ਖੜਿਆ, ਮਗਰ ਪੈਂਦੀ ਸੀ। ਤੇ ਉਹ ਦਵਾਈ ਲੈਣ ਗਏ ਮੰਮੀ ਪਾਪਾ, ਪਲਾਟ ਦੇ ਵਿੱਚ ਗਏ ਆ। ਤੇ ਹਰਗੁਣ ਰੋਂਦੀ ਕਿ ਮੈਨੂੰ ਕਿਉਂ ਨਹੀਂ ਖੜਿਆ। ਪਰ ਪਾਪਾ ਨੇ ਹਰਗੁਣ ਨੂੰ ਝੂਟਾ ਦੇ ਦਿੱਤਾ ਸੀਗਾ ਬਾਈਕ ਤੇ, ਫਿਰ ਖੁਸ਼ ਹੋ ਗਈ। ਹਰਗੁਣ, ਝੂਟਾ ਲਿਆ ਸੀ ਬਾਈਕ ਤੇ ਦਾਦੂ ਨਾਲ? ਝੂਟਾ ਲਿਆ ਸੀ? ਹੈਲੋ ਕਰ ਦੋ, ਹੈਲੋ ਹੈਲੋ ਕਰ ਦੋ ਕਿ ਅੱਜ ਫਲਾਈਂਗ ਕਿਸ ਕਰ ਦੋ, ਫਲਾਈਂਗ ਕਿਸ ਕਰ ਦੋ ਐਸੇ। ਆਹ ਦੇਖੋ, ਇਸ ਤਰ੍ਹਾਂ ਨਾ ਬੈੱਡ ਤੋਂ ਨੀਚੇ ਉਤਰ ਜਾਂਦੀ ਆ, ਤੇ ਫਿਰ ਕੱਲ ਵੀ ਬਹੁਤ ਜ਼ੋਰ 'ਚ ਡਿੱਗੀ ਸੀ ਨੀਚੇ। ਇਹਨੂੰ ਬਿਠਾ ਕੇ ਤੇ ਮੈਂ ਪਤਾ ਨਹੀਂ ਬਾਹਰ ਚਲੀ ਗਈ ਕਿਚਨ ਦੇ ਵਿੱਚ, ਤੇ ਆਂਦਿਆਂ ਨੂੰ ਡਿੱਗੀ। ਆਪਣੇ ਨੂੰ ਕੋਸ਼ਿਸ਼ ਕਰਦੀ, ਕਦੀ ਕਦੀ ਤੇ ਉਤਰਿਆ ਜਾਂਦਾ, ਕਦੀ ਕਦੀ ਡਿੱਗ ਜਾਂਦੀ ਆ। ਭਾਜੀ, ਫੋਨ ਕਰ ਦੋ ਪਾਪਾ ਨੂੰ, ਫੋਨ ਕਰ। ਕਿ ਮੈਂ ਤੁਹਾਨੂੰ ਚੋਰੀ ਚੋਰੀ ਦਿਖਾਉਂਗੀ ਵੀ ਨੀਚੇ ਉਤਰਦੀ। ਦੇਖਿਓ, ਹੁਣ ਮੈਂ ਕਿਚਨ 'ਚ ਆ ਗਈ ਹਾਂ ਨਾ, ਦੇਖਿਓ, ਉੱਧਰ ਦੇਖੋ, ਇੱਧਰ ਦੇਖੋ, ਆਹ ਦੇਖੋ ਉਤਰਦੀ ਪਈ। ਉਹ ਗਿਆ, ਉਹ ਕਾਕਾ ਗਿਆ।
ਸਪੈਕਸ ਨਾ ਮੈਨੂੰ ਹਰਗੁਣ ਲਗਾਉਣ ਨਹੀਂ ਦਿੰਦੀ, ਹੁਣ ਇਹ ਉਤਾਰ ਦੇਣੀ ਆ। ਮੈਂ ਬਣਵਾਈ ਸੀਗੀ, ਮੈਂ ਕਿਹਾ ਚਲੋ ਲਗਾਵਾਂਗੀ, ਤੇ ਇਹ ਹੁਣ ਲਗਾਉਣ ਨਹੀਂ ਦਿੰਦੀ। ਵੇਖਿਓ ਹੁਣੇ ਹੁਣੇ ਦੇਖਿਓ। ਹਾਂਜੀ ਦੱਸੋ। ਲੋ। ਤੇ ਫਿਰ ਮੈਨੂੰ ਇਸ ਤਰ੍ਹਾਂ ਡੇਲੀ ਚੱਕਰ ਵਗੈਰਾ ਆਉਂਦੇ ਆ ਤੇ ਮੈਂ ਫਿਰ ਮੈਡੀਸਿਨ ਖਾ ਲੈਂਦੀ ਆ, ਫਿਰ ਇਹ ਲਗਾਉਣ ਤੇ ਦਿੰਦੀ ਨਹੀਂ ਮੈਨੂੰ। ਆ ਦੇਖੋ ਆਪਣੇ ਲਗਾਉਂਦੀ ਪਈ ਜੀ। ਲਗਾ ਲਓ ਹਰਗੁਣ, ਲਗਾਓ ਲਗਾਓ। ਓਏ ਆ ਦੇਖੋ ਤੋੜ ਦੇਣੀ ਇਹਨੇ ਹੁਣ। ਲਗਾ ਲਓ। ਮੰਮੀ ਨੇ ਮੂੰਗਰੇ ਕੱਟਣੇ ਸਿੱਖੇ ਆ, ਨੈਟ ਤੋਂ ਵੇਖੇ?
ਨਹੀਂ, ਇੱਕ ਨਾ ਪਤਾ ਨੀ ਪਿੰਡ ਹੀ ਹਲਵਾਈ ਨੂੰ ਵੇਖਿਆ ਸੀ, ਪਿੰਡ ਹਲਵਾਈ ਲੱਗਾ ਸੀ ਨਾ, ਉਹਨੇ ਇੱਥੇ ਗਲਾਸ ਨੂੰ ਪੱਕਾ ਹੀ ਡੰਡਾ ਜਿਹਾ ਲਾਇਆ ਸੀ, ਬਾਲਟੀ ਦੇ ਵਿੱਚ ਪਿਆਜ਼ ਪਾ ਕੇ ਨਾ ਉਹਦੇ ਨਾਲ ਹੀ ਐਂ ਕਰਦਾ ਸੀ।
ਅੱਛਾ ਅੱਛਾ। ਓਏ ਹਾਏ, ਕਾਹਨੀ ਕੁਛ ਕਰਨ ਦਿੰਦੀ ਸਾਨੂੰ, ਛੱਡ। ਇਹਨੇ ਬਹੁਤ ਜ਼ਿਆਦਾ ਤੰਗ ਕੀਤਾ ਹਰਗੁਣ ਨੇ। ਏਦਾਂ ਹੋ ਜਾਂਦੀ।
ਹੂੰ
ਹੋ ਹੀ ਜਾਣੇ ਹਨਾ।
ਹੂੰ
ਓਹੋ, ਆਹ ਵੇਖੋ ਮੂੰਗਰੇ ਖਾਣ ਦੀ ਜੀ।
ਮੂੰਗਰੇ ਨੂੰ ਸਵਾਦ ਲੱਗਦੇ, ਇੱਕ ਖੀਰਾ ਲੱਗਦਾ, ਇੱਕ ਸੰਤਰਾ ਹਨਾ।
ਹੂੰ। ਕਹਿੰਦੀ ਨਹੀਂ ਲੱਗਦੇ, ਨਹੀਂ ਲੱਗਦੇ, ਉਧਰ ਨਹੀਂ ਲੱਗਦੇ। ਹੋ ਗਏ।
ਠੀਕ ਆ, ਹਾਂ।
ਹੂੰ, ਵਧੀਆ ਹੋ ਗਏ।
ਹੂੰ, ਵਧੀਆ।
ਆਹੋ, ਇੰਨੇ ਕੁ ਹੋ ਜਾਣ, ਨਹੀਂ ਤਾਂ ਗਲਦੇ ਬੜੀ ਲੇਟ ਵਾ ਨਾ। ਜੇ ਆਪਾਂ ਇਸ ਤਰ੍ਹਾਂ ਸਬੂਤੇ ਪਾਈਏ ਤੇ ਫਿਰ ਲੇਟ ਗਲਦੇ ਆ।
ਹੂੰ। ਆ, ਆਉਂਦੀ ਫੋਟੋ ਵਧੀਆ।
ਆਹ ਦੇਖੋ ਇਦਾਂ ਦੇ ਹੋਏ ਆ। ਉਸ ਤਰ੍ਹਾਂ ਨਾ ਵਿੱਚ ਵਿੱਚ ਕੋਈ ਪੱਕੇ ਵੀ ਆ ਤੇ ਉਹ ਪਲਾਟ 'ਚ ਲੱਗੇ ਆ ਨਾ, ਫਿਰ ਤੋੜ ਕੇ ਲਿਆਂਦੇ ਸੀ ਕੱਲ।
ਹੱਥ ਵੱਢਿਆ ਗਿਆ ਫਿਰ।
ਹਰਗੁਣ ਨੇ ਤੋੜ ਲਏ ਸੀ ਬੜੇ। ਹਾਂ, ਇੱਧਰ ਵੇਖੋ ਇਹਦੀਆਂ ਸ਼ਰਾਰਤਾਂ।
ਉਹ ਖਾਣੀ ਆ।
ਬਹੁਤ ਤੇਜ਼ ਹੈ, ਇਹਨੂੰ ਬਾਹਰ ਨਹੀਂ ਖੜਨਾ ਸੀ, ਬਾਹਰ ਨਹੀਂ ਲੈ ਕੇ ਜਾਣਾ।
ਆ ਲੈ ਦੋ ਮੂੰਗਰੇ,
ਸਾਈਕਲ ਤੇ ਜਾਣਾ, ਸਾਈਕਲ ਤੇ। ਓਏ ਓਏ ਹਰਗੁਣ, ਸਾਈਕਲ ਤੇ ਜਾਣਾ।
ਆ ਮੂੰਗਰੇ ਖਾ ਲਾ।
ਹਰਗੁਣ, ਸਾਈਕਲ ਤੇ ਜਾਣਾ, ਸਾਈਕਲ ਤੇ ਜਾਣਾ। ਕਿੱਥੇ ਜਾਣਾ ਹਰਗੁਣ ਤੂੰ? ਕਿੱਥੇ ਜਾਣਾ?
ਜਦੋਂ ਮੈਂ ਜਦੋਂ ਇਹਨੂੰ ਬਾਹਰ ਜਾਣਾ ਹੋਵੇ ਨਾ, ਉਦੋਂ ਮੈਂ ਜੋ ਕਵਾਂ ਉਹ ਕਰੀ ਜਾਂਦੀ। ਮੈਂ ਇਹਨੂੰ ਗੱਫਾ ਪਾ ਇੱਕ, ਉਹ ਵੀ ਪਾ ਲਈ ਪਾ ਲਈ ਤੇ ਉਹ ਵੀ ਦੇ ਦਿੰਦੀ ਆ। ਬੜੇ ਮਤਲਬ ਲਈ ਬਣੀ ਆ ਇਹ। ਘਰ ਜਦੋਂ ਆਉਂਦੀ ਆ ਫਿਰ ਮੈਂ ਗੱਲ ਕਰੂੰ, ਪੁੱਪ ਪੁੱਪ।
ਆਹੋ,
ਮੈਂ ਵੀ ਨਹੀਂ ਹੁਣ ਬਾਹਰ ਖੜਨਾ, ਮੈਂ ਨਹੀਂ ਖੜਨਾ।
ਗੁੱਸਾ ਕਰਦੇ।
ਗੁੱਸਾ ਕਰ ਦੋ।
ਮੈਂ ਵੀ ਨਹੀਂ ਖੜਨਾ ਫਿਰ।
ਹਰਗੁਣ, ਸ- ਕਿੱਥੇ ਜਾਣਾ ਤੂੰ? ਦੱਸ ਦੇ ਸਾਰਿਆਂ ਨੂੰ, ਕਿੱਥੇ ਜਾਣਾ?
ਬਾਹਰ ਕਿ ਬਾਹਰ।
ਕਿੱਥੇ ਜਾਣਾ ਹਰਗੁਣ?
ਕਿੱਥੇ ਜਾਣਾ ਪੁੱਤ? ਬਾਹਰ ਜਾਣਾ।
ਓ ਗੁੱਸਾ ਕਰਨ ਦੀ। ਬਹੁਤ ਜ਼ਿਆਦਾ ਸ਼ਰਾਰਤੀ ਹੋ ਗਈ, ਬਹੁਤ ਜ਼ਿਆਦਾ। ਕਿਸੇ ਨੂੰ ਕੋਈ ਕੰਮ ਨਹੀਂ ਕਰਨ ਦਿੰਦੀ। ਇੱਕ ਜਣਾ ਫੜਦਾ ਤੇ ਇੱਕ ਜਣਾ ਕੰਮ ਕਰਦਾ। ਪਹਿਲੇ ਮੰਮੀ ਨੇ ਫੜਿਆ, ਮੈਂ ਰੋਟੀ ਬਣਾ ਲਈ ਆ, ਹੁਣ ਸਬਜ਼ੀ ਬਣਾਉਣੀ ਆ ਤੇ ਮੰਮੀ ਕਹਿੰਦੇ ਮੈਂ ਉਹ ਕੱਟ ਦਿੰਨੀ ਆ, ਤੇ ਫਿਰ ਮੈਂ ਹੁਣ ਇਹਨੂੰ ਮੰਮੀ ਬਾਹਰ ਲੈ ਕੇ ਜਾਣਗੇ, ਫਿਰ ਮੈਂ ਸਬਜ਼ੀ ਬਣਾਵਾਂਗੀ ਮੈਡਮ ਜੀ ਨੂੰ। ਤੇ ਆ ਵੇਖੋ ਮੈਡਮ ਦੇ ਕੰਮ, ਖਲਾਰਾ ਵੇਖੋ ਪਾਇਆ ਕਮਰੇ ਦੇ ਵਿੱਚ। ਆਹ ਵੇਖੋ, ਇੰਨੀ ਸਾਫ ਸਫਾਈ ਕਰਦੀ ਆ ਤੇ ਆ ਵੇਖੋ ਕੀ ਹਾਲ। ਕਦੀ ਕਹੂਗੀ ਆ ਲੋਸ਼ਨ ਫੜਾਓ, ਕਦੀ ਆ ਟਾਇਰ ਜੇ ਸਾਈਕਲ ਤੇ ਆ ਕੇ ਟਾਇਰ ਜੇ ਦੇ ਲੱਥੇ ਆ।
ਗਲਾਸ ਨਾ ਕੱਟੇ।
ਇਹ ਕਾਹਲੀ ਕਿੰਨੀ, ਕਹਿੰਦੀ ਮੈਨੂੰ ਬਾਹਰ ਨੂੰ ਲੈ ਜਾਓ ਵੀ।
ਜਰਾਬਾਂ ਨੀ ਲਿਆਉਣੀ?
ਟੋਪੀ ਪਾਈ ਆ।
ਕਿੱਥੇ ਜਾਣਾ ਹਰਗੁਣ? ਕਿੱਥੇ ਜਾਣਾ ਬਾਹਰ?
ਕਿੱਥੇ ਚੱਲੀ ਆ? ਕਿੱਥੇ ਬਾਹਰ?
ਕਿੱਥੇ ਜਾਣਾ?
ਬਾਹਰ।
ਮੈਨੂੰ ਵੀ ਲੈ ਜਾ।
ਟੋਪੀ ਪਾ ਕੇ ਨੂੰ ਹੋਰ ਤਰ੍ਹਾਂ ਹੋਈ ਜਾਂਦਾ ਈ।
ਜੁਲਫਾਂ ਅੰਦਰ ਕਰ ਦਈਏ ਜੁਲਫਾਂ।
ਜਾਓ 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 ਜਾਓ।
ਚਲੋ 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 ਚਲੋ। ਸਾਈਕਲ ਕਿੱਥੇ ਆ?
ਉਹ ਬਾਹਰ ਹੀ ਇਸ ਟਾਈਮ
ਲੈ ਕੇ ਫਿਰ ਖੁਸ਼ ਹੋਣੀ ਨਾ ਫਿਰ।
ਵੇਖੀ ਹੁਣ। ਇਹ ਆ ਚੱਕ, ਬਾਏ। ਚਲੋ ਜਾਓ, ਬਾਏ ਬਾਏ ਬਾਏ। ਆਏ ਬੇਬੀ, ਨਖਰਾ ਵੇ ਤੂੰ ਹੁਣ। ਆਏ ਵੇ, ਆਏ ਆਏ, ਕਿੰਨੀ ਖੁਸ਼ ਹੁਣ ਤਾਂ ਨਖਰਾ ਨਹੀਂ ਮਾਣ ਵੀ। ਬਾਏ
ਬਾਹਰ ਕਰ ਦੋ।
Bye bye. ਇਹ ਮਿੰਟੋਂ ਮਿੰਟੀ ਸੂਟ ਹੈ ਸੁੱਕ ਵੀ ਗਿਆ ਜੀ। ਤੇ ਹੁਣ ਚੱਲੀਆਂ ਦੇਣ ਵਾਸਤੇ, ਸੀਣ ਵਾਸਤੇ। ਆ ਵਕਤ ਤੁਹਾਨੂੰ ਦਿਖਾਉਂਦਾ ਮੈਂ ਵੀ ਕਿੱਥੋਂ ਕੁਝ ਗੜਬੜ ਹੋਈ ਸੀਗੀ। ਗੜਬੜ ਹੋਈ ਸੀ ਇੱਥੋਂ, ਇੱਥੋਂ ਹੀ। ਹੁਣ ਵੇਖ ਲਓ ਠੀਕ, ਹੁਣ ਵੇਲਾ ਜਾਪਦਾ ਨਹੀਂ ਮਾਸਾ ਵੀ, ਬਿਲਕੁਲ ਸਹੀ ਹੋ ਗਿਆ ਨਾ।
ਹੂੰ ਹੂੰ
ਹਾਂ
ਆ ਵੀ ਰਲ ਗਿਆ ਨਾਲ।
ਹੈਂ, ਬਸ ਠੀਕ ਹੈ।
ਲਾਈਨਿੰਗ।
ਲਾਈਨਿੰਗ ਦਾ ਘਰੋਂ ਸਰ ਗਿਆ, ਚਲ ਸਹੀ ਹੈ। ਉਹ ਗੱਡੀ ਨਹੀਂ ਚੱਲਣ ਦੀ ਹੁਣ ਉਹਦੀ, ਉਹ ਵੀ ਉਹ ਕਿੱਦਾਂ ਔਖੀ ਹੋਣ ਡਈ।
ਬੜੇ ਮੈਂ ਥੱਕ ਗਈ ਫੇਰੇ ਮਾਰ ਮਾਰ, ਅਜੇ ਵੀ ਨਹੀਂ ਰੱਜਦੀ ਹੈਗੀ।
ਹਾਂਜੀ, ਚੱਲੇ ਜੇ। ਅੱਜ ਤੇ ਖੁਸ਼ੀ, ਅੱਜ ਤੇ ਖੁਸ਼ੀ ਬੜੀ ਇਹਦੇ।
ਹੁਣ ਮੈਂ ਬਹੁਤ ਖੁਸ਼ ਹਾਂ, ਮੇਰਾ ਸੂਟ ਸਹੀ ਹੋ ਗਿਆ।
ਹੂੰ। ਚੱਲ ਜਾਓ, ਦੇ ਆਓ, ਕੋ ਬਣ ਜਾਊਗਾ।
ਆ ਗਈ ਜੇ, ਇੱਕੋ ਮਿੰਟ।
ਮੰਮੀ ਆਵਾਜ਼ਾਂ ਮਾਰਨ ਡੇ ਵੀ ਸੰਦੀਪ ਆ ਜਾ ਵੀ, ਚੱਲ ਗਈ।
ਉਹ ਬਾਹਰ ਘੁਮਾਈ ਜਾਂਦੀ ਹੈ ਤੇ ਥੱਕ ਗਏ।
ਹਾਂ, ਕਹਿੰਦੀ ਮੈਨੂੰ ਬਾਹਰ ਨੂੰ ਲੈ ਜਾਓ ਬਸ। ਸਾਡੇ ਘਰੇ ਅੱਗੇ ਵੀ ਮੂੰਗਰੇ ਬਣਦੇ ਤੇ ਡੇਢ ਕਿੱਲੋ ਮੈਂ ਹੋਰ ਲੈ ਆਇਆ।
ਜ਼ਿਆਦਾ ਵਾ ਡੇਢ ਕਿਲੋ।
ਹਨਾ।
ਚਲੋ ਆ ਜਾਓ, ਓਕੇ ਜਾਓ। ਮੈਨੂੰ ਮੇਰੀ ਡਿਊਟੀ ਲੱਗ ਗਈ ਸਬਜ਼ੀ ਹਿਲਾਉਣ ਤੇ। ਹਜੇ ਹੁਣੇ ਹਿਲਾਉਣ ਦੀ ਲੋੜ ਆ ਕਿ ਠਹਿਰ ਕੇ ਹਿਲਾਵਾਂ? ਉਹ ਤੇਰੀ ਹੱਥ ਸੜ ਚੱਲੇ ਹੋਏ, ਉਹ ਹਿਲਾਉਣੀ ਪੈਣੀ, ਸ- ਜੁੜ ਗਈ ਨਾਲ। ਆਵੇ ਉਹ ਤੇਰੀ ਆ, ਆਪਣਾ ਡੱਬਾ ਵੀ ਚੇਂਜ ਹੋਣ ਨਾਲ ਸੜ ਗਿਆ ਯਾਰ। ਕੋਈ ਨਹੀਂ, ਇਹ ਵੀ ਲਿਆਉਂਦੇ ਨੇ। ਉਹ ਉਹ ਤੇਰੀ ਬੜੀ ਹੁਕਮ, ਬੜਾ ਗਰਮੀ ਹੋਏ। ਲੈ ਵੀ ਮਿੱਤਰਾ, ਦੇ ਆਏ ਫੇਰ ਸੂਟ ਸਾਟ। ਕਦੋਂ ਕਿਹਾ ਉਹਨੂੰ?
ਐਤਵਾਰ।
ਮੈਂ ਤੇ ਇਦਾਂ ਗ੍ਰੈਂਡ ਜੀ ਕਰਕੇ ਨਾ ਕੰਜ- ਇਹ ਕੁੰਡੇ ਦੇ ਵਿੱਚ ਨਹੀਂ ਕੁੱਟੀ ਵੀ, ਉਹ ਹੁੰਦਾ ਨੀ ਜਿਹੜਾ ਅਮ, ਰੱਸੀ ਜਿਹੀ ਜਿਹਨੂੰ ਲੱਗੀ ਹੁੰਦੀ, ਖਿੱਚ ਖਿੱਚ ਕੇ ਮਸਾਲਾ ਜਿਹਾ ਕਰਦਾ ਬਰੀਕ ਜਿਹਾ, ਚੋਪ ਚੋਪ ਜਿਹਨੂੰ ਕਹਿ ਦਿੰਦੇ ਆ ਇਹ, ਜੋ ਵੀ ਚੋਪ ਕਰਦਾ ਉਹ ਪਿਆਜ਼ ਪਿਊਜ਼ ਸਾਰੇ, ਤੇ ਉਹਦੇ ਨਾਲ ਕੀਤੀ ਮੈਂ। ਤੇ ਨਾਰਦਾਨਾ ਵੀ ਪਾਤਾ ਵਾ, ਨਾਰਦਾਨਾ ਡੈਡੀ ਕੋਲ ਮੰਗਵਾਇਆ ਸੀਗਾ, ਆਹ ਵੇਖੋ ਪੀਸਿਆ ਹੋਇਆ। ਚਲੋ ਜੀ। ਤੇ ਸੰਦੀਪ ਵੈਸੇ ਕਹਿੰਦੀ ਪੇਸਟਰੀਆਂ ਲੈ ਗਈ ਤੇ ਮੈਂ ਕਿਹਾ ਚੱਲ ਮੂੰਹ ਮਿੱਠਾ ਕਰਨਾ ਚਾਹੀਦਾ ਵਾ, ਕਹਿੰਦੀ ਵੀ। ਤੇ ਹੁਣ ਚੱਲੇ ਆ, ਬਾਈਕ ਤੇ ਚੱਲ ਜਾਂਦੇ ਆ। ਡੈਡੀ ਕਹਿੰਦਾ ਅੱਜ ਠੰਡ ਬੜੀ ਲੱਗਣ ਡਈ ਹੈ। ਮੈਂ ਕਿਹਾ ਨਹੀਂ ਲੈ ਡੈਡੀ ਕਹਿੰਦਾ ਮੈਂ ਨਹੀਂ ਜਾਂਦਾ ਅੱਜ, ਤੁਸੀਂ ਜਾਓ। ਚੱਲੀਏ। ਤੇ ਨਾਰਮਲ ਲੈ ਲਓ ਅੱਜ। ਹਾਂ, ਆਹੀ ਕਰਦੇ ਨਾਰਮਲੀ ਆਹ ਵਾਲੀ ਚਾਰ ਕਰਦੇ ਪੈਕ। ਹਾਂ ਹਾਂ
ਉਹ ਖਰਾਬ ਆ।
ਨਹੀਂ, ਇਹਨਾਂ ਕੀ ਆ? ਹਾਂ, ਚਾਰ ਕੀ ਆ? ਕਿਉਂ ਵੇਲਾ ਮੈਂ ਪਾਰਟੀ ਕਰਤੀ ਕਿ ਨਹੀਂ? ਮੂੰਹ ਮਿੱਠਾ ਕਰਾਤਾ ਤੁਹਾਡੇ ਸਾਰਿਆਂ ਦਾ। ਠੀਕ ਹੈ, ਡੈਡੀ ਨੂੰ ਦੇ ਆਈ।
ਹੂੰ ਕਰੀਮ ਜੀ ਆ।
ਮੈਂ ਨਹੀਂ ਖਾਣੀ। ਓਹੋ ਯਾਰ, ਨਹੀਂ ਖਾਣੀ ਨਾ ਮੈਂ।
ਕਰੀਮ ਦੇਤੀ ਪਾਪਾ ਨੇ।
ਓਹੋ, ਵੇਖਿਆ ਈ?
ਡੈਡੀ ਤੇ ਨਹੀਂ ਦਿੱਤੀ।
ਹਾਂ, ਡੈਡੀ ਨੂੰ ਸ਼ੂਗਰ ਹੈ ਨਾ ਵਿਚਾਰੇ ਨੂੰ। ਉਹਨੇ ਫਿਰ ਆਹ ਖਾ ਲਿਆ। ਇਹਨੂੰ ਕੀ ਇਹਨੂੰ ਕਹਿੰਦੇ? ਬ੍ਰੈਡ ਬ੍ਰੈਡ।
ਬ੍ਰੈਡ। ਵਧਾਈਆਂ ਹੋਣ।
ਤੁਹਾਨੂੰ ਬਹੁਤ ਬਹੁਤ ਮਹਾਰਾਜ।